ਸਤਿ ਸ਼੍ਰੀ ਅਕਾਲ ਜੀ, Prime Punjab ਦੇਖ ਰਹੇ ਹੋ ਤੇ ਮੈਂ ਤੁਹਾਡਾ ਦੋਸਤ ਭਗਵੰਤ ਸਿੰਘ ਮਟੋਰ। ਤਸਵੀਰਾਂ ਤੁਹਾਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਆਪਾਂ ਪਿਛਲੇ ਇੱਕ ਸਾਲ ਤੋਂ ਵੀ ਵੱਧ ਸਮੇਂ ਤੋਂ ਵਾਰ-ਵਾਰ ਵੀਡੀਓ ਪਾ ਰਹੇ ਹਾਂ, ਦੱਸ ਰਹੇ ਹਾਂ ਕਿ ਇੱਥੇ ਆ ਪ੍ਰਵਾਸੀ ਟਾਈਪ ਬੰਦੇ ਜਿਨ੍ਹਾਂ ਕੋਲੇ ਨਾ ਤਾਂ ਕੋਈ ਪਛਾਣ ਪੱਤਰ ਹੈ ਤੇ ਨਾ ਹੀ ਇਹਨਾਂ ਦਾ ਪਤਾ ਹੈ ਕਿ ਕਿੱਥੋਂ ਆਏ, ਕਿੱਥੋਂ ਦੇ ਹੈ, ਕੀ ਕੌਣ ਨੇ ਇਹ। ਪਰ ਇਸ ਪਾਸੇ ਪ੍ਰਸ਼ਾਸਨ ਦਾ ਬਿਲਕੁਲ ਵੀ ਧਿਆਨ ਨਹੀਂ ਹੈ। ਕਿਉਂ ਧਿਆਨ ਨਹੀਂ ਹੈ, ਉਹ ਤਾਂ ਹੁਣ ਪ੍ਰਸ਼ਾਸਨ ਹੀ ਦੱਸ ਸਕਦਾ ਹੈ। ਪਰ ਇਹ ਇਹ ਜਿਹੜੇ ਮ- ਇੱਥੇ ਬੈਠੇ ਹੋਏ ਸੀਗੇ, ਬੀੜੀਆਂ ਪੀ ਰਹੇ ਸੀ ਇੱਥੇ। ਅ, ਜਦੋਂ ਆਪਾਂ ਵੇਖਿਆ ਤਾਂ ਸ਼ਰਾਬ ਦੀਆਂ ਬੋਤਲਾਂ ਵੀ ਗਿਰੀਆਂ ਹੋਈਆਂ ਨੇ। ਤਖਤ ਸਾਹਿਬ ਦੇ ਬਿਲਕੁਲ ਸਾਹਮਣੇ ਅਜਿਹੇ ਕੰਮ ਹੋ ਰਹੇ ਨੇ, ਪਰ ਕਿਸੇ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕਦੀ। ਫਿਰ ਜਦੋਂ ਆਪਾਂ ਵਾ ਵੀਡੀਓ ਪਾਉਂਦੇ ਹਾਂ ਤਾਂ ਸਾਡੇ ਖਿਲਾਫ ਲੋਕ ਜ਼ਰੂਰ ਬੋਲਣਾ ਸ਼ੁਰੂ ਕਰ ਦਿੰਦੇ ਆ ਕਿ ਇਹ ਇਹ ਤੰਗ ਕਰਦੇ ਆ ਜਾਂ ਪ੍ਰਵਾਸੀਆਂ ਨੂੰ। ਪਰ ਆਪਾਂ ਅ, ਹਕੀਕਤ ਤਸਵੀਰਾਂ ਦੱਸਣਾ ਚਾਹੁੰਦੇ ਹਾਂ ਕਿ ਅਸਲ ਹਕੀਕਤ ਕੀ ਹੈ। ਇਹ ਕਿਸ ਤਰ੍ਹਾਂ ਅ, ਤਖਤ ਸਾਹਿਬ ਦੇ ਬਿਲਕੁਲ ਸਾਹਮਣੇ ਬੈਠ ਕੇ ਅ, ਸਿਗਰਟਾਂ ਬੀੜੀਆਂ ਪੀਂਦੇ ਆ। ਪਰ ਸ਼ਰਮ ਦੀ ਗੱਲ ਇੱਥੇ ਇਹ ਹੈ, ਸਾਡੇ ਸਥਾਨਕ ਲੋਕਾਂ ਦੀ ਅ, ਜਿਹੜੀ ਹੈ ਜ਼ਮੀਰ ਮਰ ਚੁੱਕੀ ਹੈ। ਕੋਈ ਇਸ ਪਾਸੇ ਜਿਹੜਾ ਧਿਆਨ ਨਹੀਂ ਦਿੰਦਾ, ਬੋਲਦਾ ਨਹੀਂ, ਤੇ ਨਾਲ ਹੀ ਪ੍ਰਸ਼ਾਸਨ ਜਿਹੜਾ ਹੈ ਉਹ ਇਸ ਪਾਸੇ ਸ਼ਾਇਦ ਕੁਝ ਬੋਲਣਾ ਹੀ ਨਹੀਂ ਚਾਹੁੰਦਾ ਕਿ ਇਸ ਪਾਸੇ ਆਪਾਂ ਧਿਆਨ ਦਈਏ। ਪਰ ਹਾਲਾਤ ਬਦ ਤੋਂ ਬੱਤਰ ਨੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਗੱਲਬਾਤ ਤੁਹਾਨੂੰ ਸੁਣਾਉਂਦੇ ਹਾਂ ਕੀ ਗੱਲਬਾਤ ਹੋਈ। ਕਿਸੇ ਕੋਲੇ ਕੋਈ ਪਛਾਣ ਪੱਤਰ ਨਹੀਂ ਸੀਗਾ, ਕਿਸੇ ਕੋਲੇ ਕੁਝ ਨਹੀਂ ਸੀਗਾ। ਵਾਰ-ਵਾਰ ਵੀਡੀਓ ਪਾ ਕੇ ਆਪਾਂ ਅੱਕ ਚੁੱਕੇ ਹਾਂ, ਥੱਕ ਚੁੱਕੇ ਹਾਂ, ਤੇ ਮੁੜ ਕੇ ਜੇਕਰ ਕੱਲ੍ਹ ਕੋਈ ਅਣਹੋਣੀ ਘਟਨਾ ਹੁੰਦੀ ਹੈ ਤਾਂ ਉਸਦੀ ਜ਼ਿੰਮੇਵਾਰੀ ਕੌਣ ਲਵੇਗਾ? ਉਹਦੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਪ੍ਰਸ਼ਾਸਨ ਦੀ ਹੋਵੇਗੀ, ਕਿਉਂਕਿ ਵਾਰ-ਵਾਰ ਵੀਡੀਓ ਦਿਖਾਉਣ ਤੋਂ ਬਾਅਦ ਵੀ ਜੇਕਰ ਕਾਰਵਾਈ ਨਹੀਂ ਹੁੰਦੀ ਤਾਂ ਇਸ ਦੀ ਪੂਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਤੈਅ ਕਰਨੀ ਬਣਦੀ ਹੈ, ਕਿਉਂਕਿ ਇਹ ਤਸਵੀਰਾਂ ਵੇਖ ਕੇ ਬੇਹੱਦ ਸ਼ਰਮ ਆਉਂਦੀ ਆ। ਨੌਵੇਂ ਪਾਤਸ਼ਾਹ ਦੀ ਵਸਾਈ ਹੋਈ ਧਰਤੀ ਦੇ ਉੱਤੇ ਅਜਿਹਾ ਸਭ ਕੁਝ ਹੋ ਰਿਹਾ। ਦਸਮ ਪਾਤਸ਼ਾਹ ਨੇ ਇੱਥੇ ਖਾਲਸਾ ਪੰਥ ਦੀ ਨੀਂਹ ਰੱਖੀ ਸੀ, ਉੱਥੇ ਅਜਿਹੀਆਂ ਚ- ਜਿਹੜੀਆਂ ਚੀਜ਼ਾਂ ਹੋ ਰਹੀਆਂ, ਕਿਤੇ ਨਾ ਕਿਤੇ ਬੇਹੱਦ ਸ਼ਰਮ ਦੀ ਅ, ਜਿਹੜੀ ਗੱਲ ਆ। ਆਓ ਦੇਖਦੇ ਹਾਂ ਤਸਵੀਰਾਂ ਤੇ ਲਾਓ ਅੰਦਾਜ਼ਾ ਕਿਵੇਂ ਚੱਲ ਰਹੇ ਨੇ ਇੱਥੇ ਕੰਮ।
ਦਿਖਾ ਮੇਰੇ ਆਧਾਰ ਕਾਰਡ ਦਿਖਾ। ਕਿੱਥੇ ਆ ਫੋਨ ਤੇਰਾ? ਫੋਨ ਕਿੱਥੇ ਹੈ? ਤੂੰ ਬੀੜੀਆਂ ਪੀਆ ਕਰਦਾ ਉਰੇ। ਕਿੱਥੇ ਅੱਗ ਲਾਣੀ? ਉਹ ਭਜਾ ਉਹਨੂੰ, ਕਿੱਥੇ ਕੀ ਹੋ? ਉਹਨੂੰ ਚੱਕ ਕੇ ਭਜਾ ਉਹਨੂੰ, ਕਿੱਥੇ ਦੀ ਕਿੱਥੇ ਕਾਕਾ ਹੈ? ਬੰਦ ਕਰ ਦੇ, ਕਿੱਥੇ
ਭਜਾ ਦੇ ਯਾਰ ਚੱਕ ਕੇ।
ਯਾਰ? ਛੁੱਟੀ ਕਿੱਥੇ ਤੇ ਹੁਣ ਥੱਪੜ ਖਾਣੇ। ਕਿੱਥੋਂ ਆਏ ਹੋ ਤੁਸੀਂ? ਹੈ ਆਧਾਰ ਕਾਰਡ ਹੈਗਾ? ਹੈਗਾ ਆਧਾਰ ਕਾਰਡ ਤੁਹਾਡੇ? ਦਿਖਾਇਓ ਮੇਰੇ। ਆਪਦੀਆਂ ਮਰਜ਼ੀਆਂ ਨਾਲ ਤੁਸੀਂ ਇੱਥੇ ਬੈਠੇ ਹੋਏ ਹੈਗੇ। ਤੇਰਾ ਆਧਾਰ ਕਾਰਡ ਕਿੱਥੇ? ਹੈ ਨਹੀਂ। ਆ ਆ ਅਗੇ ਆ ਉਰੇ ਯਾਰ। ਆ ਤੇਰਾ ਜਿੰਨੇ ਆਏ, ਕਿਸੇ ਕੋਲ ਆਧਾਰ ਕਾਰਡ ਨਹੀਂ ਹੈਗਾ, ਠੀਕ ਹੈ? ਆ ਤੂੰ ਭੱਜ ਕਿੱਧਰ ਵਾਲੇ?
ਭੱਜ ਕੇ ਉਧਰ ਨੂੰ ਚਲ ਗਏ।
ਬੀੜੀਆਂ ਪੀਆ ਕਰਦੇ ਉਰੇ। ਮੈਂ ਕਹਿੰਦਾ ਮੈਂ ਹੈਰਾਨ ਹੋ ਗਿਆ ਯਾਰ। ਤੇਰੇ ਆਹ ਦਿਖਾ ਥੱਲੇ ਯਾਰ, ਆਹ ਦਿਖਾ ਥੱਲੇ, ਆਹ ਦਿਖਾ, ਆਹ ਇੱਥੇ ਨਸ਼ੇ ਮੋਗੇ ਵੇ ਆ ਤੇ ਦੇਖ ਲਓ, ਆਹ ਤਖਤ ਦੇ ਸਾਹਮਣੇ ਦੇ ਲਓ, ਜਲੂਸ ਕੱਢਿਆ ਵੇ। ਨਹੀਂ ਜੇ ਮੁੜ ਕੇ ਆਈ ਕਹੀਏ, ਐਡੀ ਤਕਲੀਫ ਹੁੰਦੀ ਇਹਨਾਂ ਨੂੰ। ਮੈਂ ਤਾਂ ਹੁਣ ਪਣੀ ਕਿਹੜੀ ਕਿਹੜੀ ਸੋਨੇ ਦੀ ਲੱਗ ਗਈ। ਆਹ ਦਿਖਾ ਦੇ, ਆਹ ਦਿਖਾ, ਆਹ ਦੇਖ ਲੱਛਣ ਦੇ, ਸ਼ਰਾਬਾਂ ਸਾਲੇ ਉਰੇ ਪੀ ਜਾਂਦੇ ਇਹ।
ਬਿਲਕੁਲ ਹੀ ਐਡਾ ਸ਼ਰਮ ਦਾ ਘਾਟਾ ਆ ਲੋਕਾਂ ਨੂੰ। ਮੈਂ ਕਹਿੰਦਾ ਵੀ ਮੈਂ ਥੱਕ ਗਿਆ ਪ੍ਰਸ਼ਾਸਨ ਨੂੰ ਕਹਿ ਕਹਿ ਕੇ ਵੀ ਆਹ ਕੌਣ ਹੈ, ਕੌਣ ਲੋਕ ਹੈ। ਮੁੜ ਕੇ ਚੋਰੀਆਂ ਹੁੰਦੀਆਂ, ਫਿਰ ਤੁਸੀਂ ਤਕਲੀਫ ਮੰਨਦੇ ਜੇ ਆਪਾਂ ਵੀਡੀਓ ਪਾਉਂਦੇ, ਠੀਕ ਹੈ ਨਾ? ਬਾਰ-ਬਾਰ ਆਪਾਂ ਤੁਹਾਨੂੰ ਕਹਿੰਦੇ ਯਾਰ, ਬਾਰ-ਬਾਰ ਕਹਿੰਦੇ ਵੀ ਮਾੜਾ ਮੋਟਾ ਇੱਧਰਲੇ ਪਾਸੇ ਦੇਖੋ, ਦੂਰ ਨਾ ਜਾ, ਆਵਾਜ਼ ਨਹੀਂ ਆਣੀ ਯਾਰ। ਇੱਧਰਲੇ ਪਾਸੇ ਦੇਖੋ, ਬਾਰ-ਬਾਰ ਤੁਹਾਨੂੰ ਕਹਿੰਦੇ ਆਪਾਂ। ਆਹ ਥੇ ਕੌਣ ਲੋਕ ਹੈ, ਭੱਜ ਗਏ ਜਿਹੜੇ, ਹੁਣ ਕਿਉਂ ਭੱਜੇ ਯਾਰ? ਮੈਂ ਦੂਰ ਤੇ ਦੇਖਿਆ ਬੀੜੀ ਪੀਂਦਾ ਸੀ, ਤਾਂ ਮੈਂ ਆਇਆ ਉਧਰੋਂ ਭੱਜ ਗਿਆ ਲੰਘ ਲੰਘ ਕੇ। ਆਹ ਹਾਲਾਤ ਹੈ ਇਹਨਾਂ ਦੇ। ਸਤਿ ਸ਼੍ਰੀ ਅਕਾਲ। ਬਸ ਬਸ ਕੱਢ ਦੇ।